Pathankot ਵਿਖੇ ਹਾਈ ਅਲਰਟ ਜਾਰੀ ਕੀਤਾ ਜਾ ਰਿਹਾ ਹੈ। ਜੇਕਰ ਗੱਲ ਬੀਤੇ ਕੁਝ ਦਿਨਾਂ ਦੀ ਕਰੀਏ ਤਾਂ ਬੀਤੇ ਦਿਨੀ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਅਤੇ ਸ਼ਹਿਰੀ ਇਲਾਕੇ ਵਿਖੇ ਸ਼ੱਕੀ ਵੇਖੇ ਜਾਣ ਤੋਂ ਬਾਅਦ ਪੁਲਿਸ ਅਲਰਟ ਤੇ ਹੈ ਅਤੇ ਆਏ ਦਿਨ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਜੋ ਜ਼ਿਲ੍ਹੇ 'ਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਅਤੇ ਬੀਤੇ ਦਿਨ ਪੰਜਾਬ ਦੇ ਗੁਆਂਢੀ ਸੂਬੇ ਜੰਮੂ ਕਸ਼ਮੀਰ ਦੇ ਕਠੂਆ ਵਿਖੇ ਹੋਏ ਹਮਲੇ ਤੋਂ ਬਾਅਦ ਪੰਜਾਬ ਪੁਲਿਸ ਮੁੜ ਇੱਕ ਵਾਰ ਮੁਸ਼ਤੈਦ ਦਿਸ ਰਹੀ ਹੈ। ਇਸ ਦੇ ਚਲਦੇ ਅੱਜ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਬਮਿਆਲ ਵਿਖੇ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਇਆ ਗਿਆ ਅਤੇ ਜੰਮੂ ਤੋਂ ਪੰਜਾਬ ਵਿੱਚ ਦਾਖਲ ਹੋ ਰਹੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਇਸ ਸਬੰਧੀ ਜਦ ਪੁਲਿਸ ਅਧਿਕਾਰੀਆਂ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਸਰਹੱਦੀ ਇਲਾਕੇ ਵਿਖੇ ਸਰਚ ਆਪਰੇਸ਼ਨ ਚਲਾਏ ਜਾਂਦੇ ਨੇ ਤਾਂ ਜੋ ਜ਼ਿਲ੍ਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਜਦ ਉਹਨਾਂ ਨੂੰ ਕਠੂਆ ਵਿਖੇ ਹੋਏ ਦਹਿਸ਼ਤਗਰਦੀ ਹਮਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਕਿਹਾ ਕਿ ਜਦ ਸਾਨੂੰ ਕੱਲ੍ਹ ਇਸ ਬਾਰੇ ਪਤਾ ਚੱਲਿਆ ਤਾਂ ਉਸ ਵੇਲੇ ਤੋਂ ਹੀ ਸਾਡੀਆਂ ਟੀਮਾਂ ਵੱਲੋਂ ਮੁਸ਼ਤੈਦੀ ਵਿਖਾਉਂਦੇ ਹੋਏ ਸਰਚ ਆਪਰੇਸ਼ਨ ਸ਼ੁਰੂ ਕੀਤੇ ਗਏ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੇ ਸਾਰੇ ਹੀ ਇਲਾਕਿਆਂ ਵਿਖੇ ਚੈਕਿੰਗ ਅਭਿਆਨ ਚਲਾਏ ਗਏ ਤਾਂ ਜੋ ਸੁਖਾਲਾ ਮਾਹੌਲ ਬਣਿਆ ਰਹੇ।
ਮਾਨਯੋਗ ਐਸਐਸਪੀ ਸੁਹੇਲ ਮੀਰ ਜੀ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅਸੀਂ ਸਮੇਂ-ਸਮੇਂ ਤੇ ਜਿਹੜਾ ਆਪਣਾ ਬਾਰਡਰ ਆ ਉਹਦੀ ਸਰਚ ਵੀ ਕਰਦੇ ਹਾਂ, ਬਾਰਡਰ ਦੇ ਪਿੰਡਾਂ ਦੀ ਸਰਚ ਵੀ ਕਰਦੇ ਹਾਂ, ਗੁੱਜਰਾਂ ਦੇ ਡੇਰਿਆਂ ਦੀ ਵੀ ਸਰਚ ਕਰਦੇ ਹਾਂ। ਇਸੇ ਤਰ੍ਹਾਂ ਇਹ ਜਿਹੜਾ ਸਾਰਾ ਕੰਮ ਹੈ ਰੂਟੀਨ ਤਕਰੀਬਨ ਲਗਾਤਾਰ ਚੱਲਿਆ ਰਹਿੰਦਾ। ਇਸੇ ਤਰ੍ਹਾਂ ਅਸੀਂ ਬਾਰਡਰ ਤੇ ਬੀਐਸਐਫ ਦੇ ਨਾਲ ਵੀ ਸਾਡਾ ਲਾਈਨ ਹੈ ਪੂਰਾ, ਅਤੇ ਇਸੇ ਤਰ੍ਹਾਂ ਜਿਹੜੇ ਜੇ ਐਂਡ ਕੇ ਦੇ ਨਾਲ ਸਾਡੇ ਰਸਤੇ ਲੱਗਦੇ ਉਹਨਾਂ 'ਤੇ ਵੀ ਸਾਡੇ ਨਾਕੇ ਲੱਗੇ ਹੋਏ ਨੇ। ਸਾਡੇ ਸਿਕਿਉਰਿਟੀ ਨੂੰ ਲੈ ਕੇ ਜਿਹੜਾ ਆਪਣਾ ਬਾਰਡਰ ਹੈ ਅਤੇ ਜਿਹੜਾ ਜੇ ਐਂਡ ਕੇ ਨਾਲ ਇਲਾਕਾ ਲੱਗਦਾ ਸਾਡਾ ਪੂਰਾ ਪੂਰੀ ਤਰ੍ਹਾਂ ਸੀਲ ਹੈ ਅਤੇ ਅਸੀਂ ਇਹਦੀ ਜਿਹੜੀ ਆਪਣਾ ਸੁੱਖਿਆ ਸੁਰੱਖਿਆ ਕਰ ਰਹੇ ਹਾਂ ਉਹਦੇ ਲਈ ਵਚਨਬੱਧ ਹੈ। ਅਤੇ ਸਾਡੇ ਕੋਲ I T B P ਵੀ ਹੈ, ਘਾਤਕ ਵੀ ਹੈ ਅਤੇ I R B ਵੀ ਹੈ, ਜਿਹਦੇ ਨਾਲ ਅਸੀਂ ਇਹ ਆਪਣੇ ਨਾਕੇ ਲਾ ਕੇ ਇਹਦੀ ਸੁਰੱਖਿਆ ਨੂੰ ਕਵਰ ਕਰਦੇ ਹਾਂ ਅਤੇ ਨਾਕਿਆਂ 'ਤੇ ਸ਼ੱਕੀ ਵਾਹਨਾਂ ਦੀ, ਸ਼ੱਕੀ ਵਿਅਕਤੀਆਂ ਦੀ ਜਿਹੜੀ ਅਸੀਂ ਸਰਚ ਕਰਦੇ ਹਾਂ। ਇਸੇ ਤਰ੍ਹਾਂ ਜਿਹੜਾ ਆਪਣਾ ਇਹ ਬਮਿਆਲ ਦਾ ਇਲਾਕਾ, ਚੌਂਕੀ ਇੰਚਾਰਜ ਵਿਜੇ ਕੁਮਾਰ, ਐਸ ਐਚ ਓ ਨਰੋਟ ਜੈਮਲ ਸਿੰਘ ਅਤੇ ਹੋਰ ਵੀ ਆਪਣਾ ਇੰਸਪੈਕਟਰ ਆਪਰੇਸ਼ਨ ਵੀ ਲੱਗੇ ਹੋਏ ਨੇ। ਉਹ ਜਿਹੜਾ ਬੜੀ ਤਨਦੇਹੀ ਨਾਲ ਇੱਧਰ ਆਪਣਾ ਬਾਰਡਰ 'ਤੇ ਤਾਇਨਾਤ ਨੇ ਅਤੇ ਉਹ ਆਪਣਾ ਇਸ ਸੁਰੱਖਿਆ ਨੂੰ ਲੈ ਕੇ ਬਹੁਤ ਗੰਭੀਰ ਨੇ ਅਤੇ ਅਸੀਂ ਸਮੇਂ-ਸਮੇਂ 'ਤੇ ਸਰਚਾਂ ਸਰਚਾਂ ਹੋਈਆਂ, ਆਪਣਾ ਚੈਕਿੰਗ ਹੋਈ, ਇਸ ਤਰ੍ਹਾਂ ਹੀ ਕਰਦੇ ਰਹਿੰਦੇ ਹਾਂ।
ਸਰ, ਜਿੱਦਾਂ ਦੇਖਿਆ ਕਿ ਅ, ਬਿਲਕੁਲ ਨਾਲ ਇੱਥੇ ਡਿਸਟ੍ਰਿਕਟ ਕਠੂਆ ਲੱਗਦਾ, ਕੱਲ੍ਹ ਆਤੰਕੀ ਹਮਲਾ ਵੀ ਹੋਇਆ, ਇਸ ਏਰੀਏ ਦੇ ਵਿੱਚ ਸੁਰੱਖਿਆ ਨੂੰ ਲੈ ਕੇ ਕਿੱਦਾਂ ਵੇਖਦੇ ਹੋ?
ਇਸ ਹਮਲੇ ਤੋਂ ਬਾਅਦ ਵੀ ਅਸੀਂ ਬਹੁਤ ਪੂਰੇ ਅਲਰਟ ਹੈ। ਕੱਲ੍ਹ ਜਦੋਂ ਸਾਨੂੰ ਇਸ ਹਮਲੇ ਦਾ ਪਤਾ ਲੱਗਾ ਤੇ ਸਾਡੀ ਜਿਹੜੀ ਫੋਰਸ ਪਹਿਲਾਂ ਹੀ ਅਲਰਟ ਸੀ ਅਤੇ ਅਸੀਂ ਬਾਕੀ ਹੋਰ ਵੀ ਜਿਹੜੀਆਂ ਟੀਮਾਂ ਲਾ ਕੇ ਅਸੀਂ ਇਸ ਆਪਣੇ ਬਾਰਡਰ ਨੂੰ ਅਤੇ ਜੇ ਐਂਡ ਕੇ ਏਰੀਏ ਨੂੰ ਅਸੀਂ ਕਾਫੀ ਸੀਲ ਕਰਤਾ ਸੀ ਅਤੇ ਚੈਕਿੰਗ ਸ਼ੁਰੂ ਕਰ ਦਿੱਤੀ ਸੀ ਅਤੇ ਹੁਣ ਵੀ ਜਿਹੜੀ ਜਿਹੜੀ ਚੈਕਿੰਗ ਹੈ ਅਤੇ ਜਿਹੜੀਆਂ ਸਰਚ ਹੈ ਸਾਡੀ ਲਗਾਤਾਰ ਜਾਰੀ ਹੈ।
ਓਕੇ।